ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਤਰਨਤਾਰਨ 'ਚ ਹਰਮੀਤ ਸਿੰਘ ਸੰਧੂ ਦੇ ਹੱਕ 'ਚ ਕੱਢਿਆ ਗਿਆ ਵਿਸ਼ਾਲ ਰੋਡ ਸ਼ੋਅ। ਸੁਖਬੀਰ ਸਿੰਘ ਬਾਦਲ ਸਮੇਤ ਅਕਾਲੀ ਦਲ ਉੱਪਰ ਸਾਧੇ ਤਿੱਖੇ ਨਿਸ਼ਾਨੇ। ਮਨੀਸ਼ ਸਿਸੋਦੀਆ, ਅਮਨ ਅਰੋੜਾ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਹਰਮੀਤ ਸੰਧੂ ਵੀ ਰਹੇ ਮੌਜੂਦ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਵਿਸ਼ਾਲ ਰੋਡ ਸ਼ੋਅ ਕੱਢਿਆ ਗਿਆ ਅਤੇ ਇਸ ਮੌਕੇ ਉਹਨਾਂ ਵੱਲੋਂ ਅਕਾਲੀ ਦਲ, ਕਾਂਗਰਸ ਸਮੇਤ ਵਿਰੋਧੀ ਪਾਰਟੀਆਂ ਉੱਪਰ ਤਿੱਖੇ ਨਿਸ਼ਾਨੇ ਸਾਧੇ ਗਏ। ਇਸ ਮੌਕੇ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਸੱਚੀ ਸੁੱਚੀ ਪਾਰਟੀ ਹੈ ਤੇ ਇਸ ਵਾਰ ਫਿਰ ਲੋਕ ਆਮ ਆਦਮੀ ਪਾਰਟੀ ਅਤੇ ਹਰਮੀਤ ਸਿੰਘ ਸੰਧੂ ਦੇ ਹੱਕ ਵਿੱਚ ਫਤਵਾ ਦੇਣਗੇ। ਇਸ ਮੌਕੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਉੱਪਰ ਵੀ ਤਿੱਖੇ ਨਿਸ਼ਾਨੇ ਸਾਧੇ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਮੁੱਖ ਮੰਤਰੀ ਭਗਵੰਤ ਮਾਨ।
ਸੋ ਇਹਨਾਂ ਦੇ ਇਹਨਾਂ ਦੇ ਦਿਲ 'ਚ ਚੋਰ ਹੈ, ਦਿਲ 'ਚ ਚੋਰ ਹੈ, ਇਹਨਾਂ ਨੂੰ ਡਰ ਹੈ। ਜੇ ਕਿਸੇ ਨੇ ਕੋਈ ਚੋਰੀ ਕੀਤੀ ਹੋਵੇ ਨਾ, ਜਾਂ ਭੱਜਿਆ ਹੋਵੇ ਪੁਲਿਸ ਤੋਂ, ਉਹ ਕਿਤੇ ਲੁਕਿਆ ਬੈਠਾ ਹੋਵੇ ਤੇ ਐਂਬੂਲੈਂਸ ਵੀ ਲੰਘੇ ਨਾ ਸੜਕ ਤੋਂ, ਉਹ ਤਾਂ ਵੀ ਡਰ ਜਾਂਦਾ ਪੁਲਿਸ ਆ ਗਈ ਲੈ ਵੀ। ਸੋ ਇਹ ਆਪਦਾ ਆਪਦੇ ਡਰ ਨਾਲ ਹੀ ਕਈ ਵਾਰੀ ਕੰਧ ਜਿਹੜੀ ਆ ਆਪਦੇ ਭਾਰ ਨਾਲ ਡਿੱਗ ਪੈਂਦੀ ਹੈ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਆਪਣਾ ਚੋਣ ਨਿਸ਼ਾਨਾ ਝਾੜੂ, ਔਰ ਝਾੜੂ ਦਾ ਕੰਮ ਹੈ ਸਫਾਈ ਕਰਨਾ। ਆ ਇਹਨਾਂ ਦੀ ਸਫਾਈ ਕਰ ਦੋ, ਮੁੜ ਕੇ ਇਹ ਆਪਸ ਚ ਐਸਾ ਲੜਨਗੇ ਨਾ ਕਿ ਜਦੋਂ ਚਲੋ ਛੱਡੋ ਯਾਰ, ਫਿਰ ਫਿਰ ਇਹ ਛੱਡ ਦੇਣਗੇ, ਫਿਰ ਇਹ ਛੱਡ ਦੇਣਗੇ ਕੰਮ, ਛੱਡੋ ਪਰੇ ਯਾਰ, ਲੋਕ ਹੁਣ ਇੰਨਾ ਕੁਝ ਕਰ ਲਿਆ ਤਰਨ ਤਾਰਨ ਵਾਲੇ ਨੇ, ਦੇਖ ਲੋ ਕਿਹੋ ਜਿਹਾ ਫਤਵਾ ਦੇਤਾ, ਉਹ ਤਾਂ ਯਾਰ ਆਮ ਆਦਮੀ ਪਾਰਟੀ ਵਾਲੇ ਪਾਸੇ ਸੱਚੇ ਇਮਾਨਦਾਰ ਲੋਕਾਂ ਦੇ ਨਾਲ ਨਾਲ ਖੜ ਗਏ, ਚਲੋ ਛੱਡੋ ਫਿਰ ਆਪਾਂ ਹੁਣ ਆਪਾਂ ਕੀ ਕਰਾਂਗੇ, ਫਿਰ ਇਹ ਪੈਸੇ ਲਾਉਣੋਂ ਵੀ ਹਟ ਜਾਣਗੇ। ਤੁਸੀਂ ਮੈਨੂੰ ਦੱਸੋ ਕਾਂਗਰਸ ਨੇ ਕੋਈ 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 ਵਿਰੋਧੀ ਧਿਰ ਵਾਲਾ ਪੱਖ ਨਿਭਾਇਆ ਕੋਈ ਕਦੇ? ਕਦੇ ਕੋਈ ਪਾਰਲੀਮੈਂਟ ਚ ਆਉਂਦੇ, ਉੱਥੇ ਵਿਧਾਨ ਸਭਾ ਚ ਆਪ ਬੋਲ ਕੇ ਨਿਕਲ ਜਾਂਦੇ ਆ। ਮੈਂ ਜਿੰਦਾ ਲੈ ਗਿਆ ਸੀ ਕੁੰਜ, ਮੈਂ ਸਪੀਕਰ ਸਾਹਿਬ ਨੂੰ ਦੇ ਤੇ ਮੈਂ ਕਿਹਾ ਜੀ ਅੰਦਰੋਂ ਜਿੰਦਾ ਲਾਓ, ਇਹ ਆਪ ਬੋਲ ਕੇ ਚਲੇ ਜਾਂਦੇ ਹੋ, ਸਾਨੂੰ ਵੀ ਸੁਣੋ ਇਹਨਾਂ ਨੂੰ ਕਹੋ ਵੀ ਇੱਥੇ ਖੜੋ ਖੜੋ ਬੈਠੋ। ਕਿੱਕਲੀਆਂ ਤਾਂ ਇਹਨਾਂ ਦੀਆਂ ਪੈ ਗਈਆਂ ਹੁਣ, ਕਿੱਕਲੀਆਂ ਕਾਹਦੀਆਂ ਸੁਣਾ ਦਈਏ ਹੁਣ ਤਾਂ ਕਿੱਕਲੀ ਕਲੀਰ ਦੀ, ਹੁਣ ਤਾਂ ਕਿੱਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਬੀਰ ਦੀ, ਠੀਕ ਹੈ ਨਾ? ਚਿੱਟਾ ਮੇਰੇ ਭਾਈ ਦਾ, ਉਹਨੂੰ ਆਪ ਹੀ ਫਸਾਈ ਦਾ, ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾਭੇ ਜਾਈਦਾ, ਠੀਕ ਹੈ?
ਕੋਈ ਨਹੀਂ, ਕੋਈ ਨਹੀਂ, ਮੈਂ ਫੜਾ ਦਿਓ, ਫੜਾ ਦਿਓ। ਸੋ ਵੀਰੋ, ਸੋ ਵੀਰੋ, ਆਹ ਤੁਹਾਡਾ ਜਿਹੜਾ ਜੋਸ਼ ਦੇਖ ਕੇ ਅੱਜ ਮੈਨੂੰ, ਦੇਖੋ ਪਤਾ ਕੀ ਹੈ, ਮੈਨੂੰ ਕਈ ਵਾਰੀ ਅੱਜ ਵੀ ਬਹੁਤ ਸਾਰੇ ਫੋਨ ਆਏ, ਕਹਿੰਦੇ ਜੀ ਅੱਜ ਤਾਂ ਫਿਰ ਘਰੇ ਹੋਵੋਗੇ। ਮੈਂ ਕਿਹਾ ਜੀ ਜਿਹੜੇ ਕੰਮ 'ਚ ਪੈ ਗਏ ਨਾ, ਇਹ ਘਰੇ ਬੈਠਣ ਵਾਲਾ ਕੰਮ ਨਹੀਂ ਹੈਗਾ। ਉਹ ਤਾਂ ਇਹ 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 ਮੈਂ ਕਿਹਾ ਜੀ ਜਦੋਂ ਲੋਕ ਨਹੀਂ ਸਾਡੇ ਕਰਕੇ ਸੌਂਦੇ, ਫਿਰ ਅਸੀਂ ਉਹਨਾਂ ਕਰਕੇ ਕਿਵੇਂ ਸੌਂ ਜਾਂਗੇ? ਅਸੀਂ ਲੋਕਾਂ ਦੇ ਨਾਲ ਆ, ਹਰ ਵਕਤ ਨਾਲ ਆ। ਕੋਈ ਦਿਨ ਹੋਵੇ, ਕੋਈ ਤਿਉਹਾਰ ਹੋਵੇ, ਜਿੱਥੇ ਲੋਕ ਖੜੇ ਨੇ ਅਸੀਂ ਨਾਲ ਲੋਕਾਂ ਦੇ ਖੜਾਂਗੇ। ਸੋ ਅਸੀਂ ਅੱਜ ਇੱਥੇ ਆਏ ਆ, ਇਹ ਕਹਿਣ ਲਈ ਆਏ ਆ ਕਿ ਤੁਹਾਡੇ ਤੇ ਬਹੁਤ ਮਾਣ ਹੈ ਸਾਨੂੰ, ਤੁਹਾਡੇ ਤੇ ਯਕੀਨ ਹੈ ਸਾਨੂੰ। ਬਾਕੀ ਆਪਾਂ ਲੜਨਾ ਨਹੀਂ, ਕੋਈ ਕਮੈਂਟਾਂ ਕਮੁੰਟਾਂ 'ਚ ਵੀ ਨਹੀਂ ਲੜਨਾ। ਜੇ ਕੋਈ ਕਹਿੰਦਾ ਨਾ ਵੀ ਤੁਸੀਂ ਹਾਰੋਗੇ, ਕਹ ਧੰਨਵਾਦ ਜੀ, ਕਿ ਚੌਦਾਂ ਤਰੀਕ ਨੂੰ ਦੇਖ ਲਾਂਗੇ, ਬਸ ਇੰਨਾ ਕਹਿ ਲਿਆ ਕਰੋ। ਕਾਹਨੂੰ ਲੜਨਾ ਆਪਾਂ? ਇਹ ਤਾਂ ਦੇਖੋ, ਇਹ ਤਾਂ ਲੜਨ ਨੂੰ ਫਿਰਦੇ ਆ, ਇਹ ਤਾਂ ਲੜਨ ਨੂੰ ਫਿਰਦੇ। ਪਤਾ ਕੀ ਹੈ, ਦੇਖੋ ਜਿਹੜਾ ਮਾੜਾ ਪਹਿਲਵਾਨ ਹੁੰਦਾ ਉਹਨੂੰ ਪਤਾ ਹੁੰਦਾ ਮੈਂ ਅੱਜ ਢਹਿ ਜਾਣਾ। ਜਦੋਂ ਉਹਨੂੰ ਪਤਾ ਹੁੰਦਾ ਮੈਂ ਥੱਕਿਆ ਪਿਆ, ਮੈਂ ਢਹਿ ਜਾਣਾ, ਹੁਣ ਮੈਂ ਹਾਰ ਜਾਣੀ ਹੈ ਛਿੰਝ, ਉਹ ਨਾ ਦੂਜੇ ਪਹਿਲਵਾਨ ਦੇ ਕੰਨ ਤੇ ਦੰਦੀ ਵੱਢਣ ਲੱਗ ਜਾਂਦਾ, ਕਦੇ ਉਹਨੂੰ ਉਹਦੇ ਊਈਂ ਘਰੂਟ ਮਾਰਨ ਲੱਗ ਜਾਂਦਾ। ਠੀਕ ਹੈ, ਇਹ ਤਾਂ ਘਰੂਟਾਂ ਘਰਾਟਾਂ ਤੇ ਆਏ ਹੋਏ ਆ ਹੁਣ ਵੀ ਇਹਨਾਂ ਨੂੰ ਯਾਰ ਕਿਵੇਂ ਭੜਕਾਈਏ। ਆਪਾਂ ਭੜਕਣਾ ਨਹੀਂ, ਬਿਲਕੁਲ ਸ਼ਾਂਤ ਰਹਿਣਾ। ਨੌਜਵਾਨ ਮੁੰਡੇ ਸਾਡੇ ਸਾਥੀ, ਸ਼ਾਂਤ ਰਹਿਣਾ, ਕੁਝ ਸੋਸ਼ਲ ਮੀਡੀਆ ਤੇ ਨਹੀਂ ਲੜਨਾ। ਕਿਤੇ ਇੱਥੇ ਆਉਂਦੇ ਹੋਣ, ਜਾਂਦੇ ਹੋਣ, ਪਰਾਂ ਦੀ ਲੰਘ ਜਾਓ, ਉਹਦਾ ਮੱਥੇ ਲੱਗੇ ਮਾੜੇ ਆ ਯਾਰ। ਆ ਹੁਣ ਤੁਸੀਂ ਦੇਖਿਓ, ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਝਾੜ ਜਾਣ ਸਾਰ ਗਿਆਰਾਂ ਤਰੀਕ ਨੂੰ ਨਹਾ ਧੋ ਕੇ ਵਾਹਿਗੁਰੂ ਦਾ ਨਾਮ ਲੈ ਕੇ ਜਾਣ ਸਾਰ ਝਾੜੂ ਵਾਲਾ ਚੋਣ ਨਿਸ਼ਾਨ ਦੱਬ ਕੇ ਆ ਜਾਓ ਵਾਪਸ। ਹੋਰ ਇੱਧਰ ਉੱਧਰ ਵਾਲੇ ਚੋਣ ਨਿਸ਼ਾਨ ਦੇਖਿਓ ਵੀ ਨਾ, ਨਹੀਂ ਤਾਂ ਚਿੱਟਾ ਜਾਂ ਕਾਲਾ ਮੋਤੀਆ ਉਤਰ ਸਕਦਾ ਅੱਖਾਂ 'ਚ। ਐਡੇ ਐਡੇ ਨੈਸ਼ ਨੇ। ਹਾਂ, ਇਹ ਦੱਸ ਦਿਓ ਮੈਂ ਨਾ ਕਿਤੇ ਕਿਤੇ ਮਾਵਾਂ ਭੈਣਾਂ ਨੂੰ ਵੀ ਦੱਸ ਦਿਓ, ਕਿਤੇ ਇੰਨੀਆਂ ਕਰਾ ਲਈਏ। ਇਹਨਾਂ ਨੇ ਸਾਰਾ ਪੰਜਾਬ ਲੁੱਟ ਕੇ ਖਾ ਲਿਆ ਇਹਨਾਂ ਨੇ। ਬਸ ਗਿਆਰਾਂ ਤਰੀਕ ਨੂੰ ਵੋਟਾਂ ਪਾਉਣੀਆਂ। ਗਿਆਰਾਂ ਤਰੀਕ ਤੱਕ ਦੇਖੋ, ਆਪਾਂ ਜਿੰਨਾ ਚਿਰ ਰੀਬਨ ਚ ਨਹੀਂ ਵੱਜਦੇ ਓਨਾ ਚਿਰ ਆਪਾਂ ਇਹ ਨਹੀਂ ਸਮਝਣਾ ਕਿ ਅਸੀਂ ਜਿੱਤ ਗਏ ਜਾਂ ਕੋਈ ਹੋਰ। ਦੇਖੋ, ਹਰੇਕ ਪਾਰਟੀ ਨੂੰ ਆਪਣਾ ਆਪਣਾ ਹੱਕ ਹੈ ਜ਼ੋਰ ਲਾਉਣ ਦਾ, ਜਿਵੇਂ ਮਰਜ਼ੀ ਤੇ ਜਿਹੜੇ ਮਰਜ਼ੀ ਤਰੀਕੇ, ਜੋ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਖੁੱਲ੍ਹ ਮਿਲੀ ਹੈ ਉਹਦੇ ਮੁਤਾਬਕ ਉਹ ਕਰਨ ਪ੍ਰਚਾਰ, ਕਿਸੇ ਤੇ ਨਿੱਜੀ ਤੌਰ ਤੇ ਨਾ ਕੋਈ ਕਮੈਂਟ ਕਰਨ। ਫਿਰ ਗਿਆਰਾਂ ਤਰੀਕ ਨੂੰ ਵੋਟਾਂ ਪਾ ਕੇ ਚੌਦਾਂ ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਕੰਮ ਨਿਬੜ ਜੂਗਾ।